ਸਾਰਿਆਂ ਨੂੰ ਕੀ ਹਾਲ ਚਾਲ? ਤੁਹਾਨੂੰ ਪਤਾ ਜਿਵੇਂ ਕਿ ਕੱਲ੍ਹ ਮੈਂ ਵਿਆਹ ਤੇ ਗਿਆ ਸੀ, ਉੱਥੇ ਹਰਗੁਰ ਦੀ ਤੇ ਮੇਰੀ ਲੜਾਈ ਹੋ ਗਈ ਸੀ। ਫਿਰ ਹਰਗੁਰ ਨੇ ਮੇਰੀ ਚੈਨ ਤੋੜਤੀ ਸੀ। ਫਿਰ ਮੈਂ ਹਰਗੁਰ ਨੂੰ ਕਿਹਾ, ਹਰਗੁਰ ਮੰਮਾ ਨਾ ਦੱਸਿਓ।
ਤੁਹਾਨੂੰ ਤੈਨੂੰ ਵੀਰੇ ਨੇ ਆ ਚੈਨ ਤੋੜਾ, ਇਹ ਤੁਹਾਨੂੰ ਨਹੀਂ ਪਤਾ ਕੁਛ?
ਇਹ ਉੱਥੇ ਕੋਲਡ ਡਰਿੰਕ ਵੀ ਪਾਈ ਇਹਨੇ। ਇਹਨੂੰ ਪਹਿਲਾਂ ਹਰਕਤ ਵੇਖ ਰਹੀ ਪੁੱਛ ਨੂੰ।
ਸਾਰਾ ਸਵੈਟਰ ਕੋਲਡ ਡਰਿੰਕ ਨਾਲ ਭਰਿਆ ਆ।
ਇੰਨਾ ਸਮਝਾਇਆ, ਮੈਂ ਕਿਹਾ ਮੇਰੀ ਗੱਲ ਸੁਣ ਲੈ, ਉਹਨਾਂ ਨਾਲ ਨਾ ਭੁੜਕੀ ਨਾ ਖੇਲੀ ਕਰਕੇ ਫੇਰ ਇਹਨੇ ਉਹੀ ਹਰਕਤ ਕੀਤੀ ਹੈ। ਸਾਰਾ ਸਵੈਟਰ ਇੱਥੋਂ ਲੈ ਕੇ ਇੱਥੇ ਤੱਕ ਸਾਰਾ ਕੋਲਡ ਡਰਿੰਕ ਨਾਲ ਭਰਿਆ, ਸਾਰੇ ਲੋਕੀ ਵੇਂਹਦੇ ਪਏ ਸੀ ਇਹਨੂੰ।
ਜੈਕਟ ਵੀ ਇਹਦੇ ਉਹ ਜਦੋਂ ਚੈਨ ਦਾ ਹਿੱਸਾ ਨੀ ਡਿੱਗਾ, ਗੱਡੀ ਥੱਲੇ ਵੜ ਗਿਆ।
ਕਾਕੇ, ਤੂੰ ਤੇ ਟੋਰ ਕੱਢ ਕੇ ਗਿਆ ਸੀ। ਹੋ।
ਕਿੰਨੇ ਕਿਹਾ?
ਮੈਨੂੰ ਤੇ ਲੱਗਦਾ ਤੂੰ ਮੈਨੂੰ ਲੱਗਦਾ ਤੂੰ ਕੱਲ੍ਹ ਵਿਆਹ ਤੇ ਨਹੀਂ ਗਿਆ।
ਮਨਵੀਰ ਨੂੰ ਪੁੱਛ ਲਓ। ਥੋੜਾ ਚੁੱਪ।
ਹਾਂ, ਛਿੱਤਰ ਖਾਣ ਗਿਆ ਸੀ ਉਹਦੇ ਕੋਲੋਂ।
ਜਦੋਂ ਮੈਂ ਤੈਨੂੰ ਪੁੱਛਿਆ ਸੀ ਚੈਨ ਤੇਰੀ ਕਿੱਥੇ ਹੈਗੀ ਹੈ, ਤੂੰ ਮੈਨੂੰ ਕੀ ਕਿਹਾ? ਅੰਦਰ ਰੱਖੀ ਹੈ।
ਆ ਮਸ਼ੀਨ ਚੋਂ ਪੀਸ ਨਿਕਲਿਆ।
ਓਏ ਹੋਏ ਹੋਏ ਹੋਏ, ਇੰਨਾ ਝੂਠ ਪਾਪਾ ਨੂੰ ਵੀ।
ਹਰਗੁਰ ਨੇ ਨਾ ਮੇਰੀ
ਹਾਏ।
ਤੂੰ ਮੈਨੂੰ ਕਹਿਣਾ ਇਹਦੇ ਵਿੱਚ।
ਤੂੰ ਦੱਸ ਤੇ ਸਹੀ ਪਾਪਾ ਨੂੰ।
ਉਦੋਂ ਹਰਗੁਰ ਨੇ ਨਾ
ਵਾਤੀ ਹੈ ਕਿ ਹੈਗੀ ਨਹੀਂ?
ਇਹ ਆ ਇੰਨਾ ਕੁ ਪੀਸ ਹੈਗਾ ਜੇ ਬਸ।
ਉਦੋਂ ਹਰਗੁਰ ਨੇ ਨਾ ਮੇਰੀ ਚੈਨ ਨੂੰ ਨਾ ਉਹ ਉਦੋਂ ਹਰਗੁਰ ਨੇ
ਉਹ ਸਵੈਟਰ ਨਹੀਂ ਇਹਦੇ ਕੋਲ ਪੈਣੀ ਉਹ ਵਾਲੀ, ਉਹ ਖਿੱਚੀ ਜਾਣ ਡਿਆ ਗਲਾ।
ਤੂੰ ਕਮ ਸੇ ਕਮ ਮੈਨੂੰ ਦੱਸ, ਮੰਮਾ ਚੈਨ ਟੁੱਟ ਗਈ, ਪਾਪਾ ਨੂੰ ਕਹਿ।
ਇਹਨੇ ਉਦੋਂ ਮੇਰੀ ਚੈਨ ਨੂੰ ਗੰਢ ਮਾਰਤੀ।
ਹਰਗੁਣ ਯਾਰ, ਤੂੰ ਤੇ ਸਿਆਣਾ, ਤੂੰ ਵੱਡਾ ਵਾ, ਅਸੀਂ ਤੈਨੂੰ ਕਿਉਂ ਭੇਜਦੇ ਨਾਲ ਉਹਦੇ?
ਨਹੀਂ, ਮੈਂ ਤੋੜੀ ਗਲਤੀ ਨਾਲ।
ਆਹੋ, ਚਲੋ ਨਹੀਂ, ਟੁੱਟ ਵੀ ਗਈ, ਤੂੰ ਉਹਨੂੰ ਸਾਂਭ ਲੈ, ਆਪਣੀ ਪਾਕਟ 'ਚ ਪਾ ਲਾ। ਬੱਚੇ ਨੂੰ ਤੂੰ ਫੜਾ ਦਿੱਤੀ ਗੰਢ ਮਾਰ ਕੇ।
ਉਹ ਕਹਿੰਦਾ ਮੇਰੇ ਬੰਨ੍ਹ ਦੇ, ਮੈਂ ਬੰਨ੍ਹਤੀ।
ਮੈਂ ਨਹੀਂ ਕਿਹਾ।
ਪਰ ਮੰਮਾ ਨੇ ਜਦੋਂ ਇਹਨਾਂ ਨੇ ਬੰਨ੍ਹੀ ਨਾ, ਤੇ ਭਾਵੇਂ ਡਿੱਗ ਗਈ ਹੋਵੇ।
ਉਹ ਨਹੀਂ ਨਾ, ਉਹਨੇ ਲਾਹ ਕੇ ਜੇਬ ਚ ਪਾਈ, ਮੈਨੂੰ ਆਪ ਪਤਾ, ਖੰਡਾ ਵੀ ਨਾਲ ਪਾਇਆ ਸੀ ਇਹਨੇ। ਪਾਇਆ ਨਾ ਖੰਡਾ ਜੇਬ ਚ।
ਗਲਾ ਖਿੱਚਦਾ ਏ।
ਇਹਨੇ ਅੱਖ ਮਾਰੀ ਮੈਨੂੰ।
ਹੋ ਗਿਆ ਰੈਡੀ ਇੱਕ? ਤੁਸੀਂ ਜਾਣਾ ਟਿਊਸ਼ਨ ਤੇ, ਵੀਰ ਜੀ ਚੱਲੇ ਨੇ।
ਏਕਸ।
ਸਕੂਲੇ।
ਮੈਂ ਕਹਿੰਦੀ ਆ, ਕੋਈ ਸਾਡੇ ਘਰ ਇਹੋ ਜਿਹਾ ਟਾਈਮ ਨਹੀਂ ਹੈਗਾ ਜਦੋਂ ਦੋਨੋਂ ਭਰਾ ਨਹੀਂ ਲੜਦੇ।
ਬੂਟ ਲਾਹ ਕੇ ਮਾਰਨੇ।
ਹਾਏ।
ਏਕਸ, ਬਸ।
ਦਾਦੀ ਨੇ ਕੱਪੜੇ ਨਾ ਕੋਈ ਨਹੀਂ ਲਾ ਕੇ ਦੇਣੇ।
ਤੇ ਮੈਂ ਪਿਆਰ ਨਾਲ ਚਪੇੜ ਮਾਰੀ, ਅੱਖ 'ਚ ਵੱਜ ਗਈ ਨਾ। ਦਿਖਾਈਂ, ਦਿਖਾਈਂ ਹਰਗੁਣ ਅੱਖ। ਤੂੰ ਤੇ ਕਿਆ ਅੱਖ ਲਾਲ ਹੋ ਗਈ।
ਦੱਸੋ ਕੀ ਖਾਣਾ ਵਾ, ਉਹੀ।
ਹੁਣ ਮੈਂ ਚੱਲਾ ਸਕੂਲ, ਕਿਉਂਕਿ ਸਾਡੇ ਸਕੂਲ ਹੈਗਾ ਕੀਰਤਨ ਦਰਬਾਰ। ਫਿਰ ਮੈਂ ਆਵਾਂਗਾ 6-7 ਵਜੇ, ਮੰਮਾ ਲੈਣ ਆਣਗੇ ਤੇ ਇੱਕ ਚੱਲਾ ਵਿਚਾਰਾ ਟਿਊਸ਼ਨ ਤੇ।
ਨਹੀਂ, ਵਿਚਾਰਾ ਕਾਹਦਾ ਹੈ ਬੇਟਾ? ਪੜ੍ਹਨਾ ਹੀ ਆ ਉਹਨੇ ਟਿਊਸ਼ਨ ਜਾ ਕੇ।
ਮੈਂ ਨਹੀਂ ਫਿਰ ਜਾਊਂਗਾ ਟਿਊਸ਼ਨ ਤੇ, ਇੰਨਾ ਥੱਕੇ ਆਣਾ ਮੈਂ।
ਸੇਵਾ ਕਰੇਂਗਾ ਤਾਂ ਹੀ ਥੱਕੇਂਗਾ।
ਮੈਂ ਸੇਵਾ ਕਰਨੀ ਹੋਰ ਉੱਚੀ। ਇੱਧਰ ਹੋ।
ਨਹੀਂ ਨਾ।
ਚਲੋ ਫਿਰ ਹਰਗੁਣ ਜੀ, ਬਾਏ ਬਾਏ।
ਏਕਸ ਵੀ ਆ ਗਿਆ ਟਿਊਸ਼ਨ ਤੋਂ, ਹੁਣ ਚੱਲਿਆ ਵੀ। ਕਿੱਥੇ ਚੱਲਿਆ ਏਕਸ?
ਸਕੂਲ।
ਸਕੂਲ ਚੱਲੇ ਆ। ਨਾਲੇ ਅਸੀਂ ਵਾਪਸ ਵੀਰ ਜੀ ਨੂੰ ਲੈ ਆਵਾਂਗੇ, ਠੀਕ ਹੈ?
ਹੁਣ ਮੈਂ ਆ ਗਿਆ ਟਿਊਸ਼ਨ ਤੋਂ। ਹੁਣ ਮੈਂ ਚੱਲਣਾ ਸਕੂਲ ਦਾਦੀ ਨਾਲ। ਚਲੋ ਫਿਰ ਉੱਥੇ ਜਾਈਏ।
ਹਰਗੁਣ ਵੀਰ ਜੀ ਨੂੰ ਨਾਲ ਲੈ ਕੇ ਆਣਾ। ਦਾਦੀ ਵੀ ਚੱਲੇ, ਅਸੀਂ ਸਾਰੇ ਚੱਲੇ, ਠੀਕ ਹੈ?
ਮੈਂ ਬੈਟਰੀ ਤੇ ਆਣਾ ਤੇ
ਹਾਂ, ਏਕਸ ਤੇ ਹਰਗੁਣ, ਏਕਸ ਤੇ ਦਾਦੀ ਬੈਟਰੀ ਤੇ ਵਾਪਸ ਆਉਣਗੇ ਬਾਅਦ ਵਿੱਚ, ਬੈਟਰੀ ਰਿਕਸ਼ੇ ਤੇ। ਠੀਕ ਹੈ, ਮੈਂ ਵੀਰ ਜੀ ਨੂੰ ਲੈ ਕੇ ਆ ਜਾਵਾਂਗੀ।
ਵੇਖੋ, ਇੱਕ ਅਸੀਂ ਬੋਲ ਰਹੇ ਹਾਂ, ਇੱਕ ਐਤਵਾਰ ਤੁਸੀਂ ਅੱਖੀਂ ਵੇਖਦੇ ਹੋ, ਇੱਕ ਹੈ ਬੋਲ ਰਹੇ ਹਾਂ ਬਾਬਾ ਦੀਪ ਸਿੰਘ ਜੱਗ ਵਿੱਚ ਆਏ ਦੁਨੀਆ ਦੇ ਤਾਰਨੇ ਨੂੰ। ਇੱਕ ਐਤਵਾਰ ਅੱਖੀਂ ਵੇਖਦੇ ਹੋ ਜਦੋਂ 3-3, 4-4 ਲੱਖ ਬੰਦਾ ਇਕੱਠਾ ਚੁਪਹਿਰਾ ਕੱਟ। ਮੇਰੇ ਆਪਣੇ ਅੰਦਰੋਂ ਡਿੱਗਦਾ ਨਾ ਕੋਈ, ਉਹ ਕਲਾ ਵਾਪਰਦੀ ਹੈ। ਉਹ ਕਲਾ ਜਿਹੜੀ ਹੈ ਨਾ, ਬੰਦੇ ਨੇ ਸੋਚਿਆ ਵੀ ਨਹੀਂ ਹੁੰਦਾ। ਤੇ ਉਹ ਫੌਜ ਦੇ ਮਾਲਕ ਨੇ ਬਾਬਾ ਜੀ। ਸ਼ਰਧਾ ਚਾਰ ਪੰਜ ਮਹਾਂਪੁਰਸ਼ ਬੈਠੇ ਸੀ।
ਨਵਨੀਤ ਮੈਮ ਨਹੀਂ ਆਈ?
ਦੱਸੋ ਉਹਨਾਂ ਬਾਰੇ। ਇੱਕ ਬੋਲੇ, ਕਹਿੰਦੇ ਜੀ ਸਾਡੀ ਸੰਪਰਦਾ ਦੇ ਮਹਾਂਪੁਰਸ਼ ਜੋ ਮੰਗੀਏ ਮਹੀਨੇ ਦੇ ਵਿੱਚ ਵਿੱਚ ਪੂਰਾ ਕਰ ਦਿੰਦੇ। ਇਹ ਗੱਲ ਧਿਆਨ ਨਾਲ ਸੁਣਿਓ, ਟਾਈਮ ਘੱਟ। ਦੂਜੇ ਮਹਾਂਪੁਰਸ਼ ਕਹਿਣ ਲੱਗੇ ਜੀ ਸਾਡੀ ਸੰਪਰਦਾ ਦੇ ਮਹਾਂਪੁਰਸ਼ ਜੋ ਮੰਗੀਏ ਹਫ਼ਤੇ ਵਿੱਚ ਪੂਰਾ ਕਰ ਦਿੰਦੇ। ਤੀਜੇ ਬੋਲੇ, ਕਹਿੰਦੇ ਸਾਡੀ ਸੰਪਰਦਾ ਦੇ ਮਹਾਂਪੁਰਸ਼ ਬੱਚਿਆਂ ਦੇ ਬਜ਼ੁਰਗਾਂ ਲਈ ਵੀ ਪੂਰੇ ਖੋਲ ਪੜ੍ਹਾਈ ਦੇ।
ਸਰਬ ਸੁਖ ਹੋਵੇ ਜਹਾਂ ਜਹਾਂ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ। ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ, ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਸਭ ਮੈਂ ਰਾਜ ਕਰੇਗਾ ਖਾਲਸਾ ਅਖੀਰ ਹੈ। ਖਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਖਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰੋਂ, ਇੱਧਰ ਦੂਜੇ ਪਾਸਿਓਂ। ਇਹਨੂੰ ਪਈ ਮੇਰੇ ਕੋਲ ਖਿੱਚ ਕੇ, ਕਹਿੰਦਾ ਸੀ ਮੈਂ ਬਾਹਰ ਜਾਣਾ। ਆ ਦੇਖ ਕਿੰਨੀ ਸੰਗਤ ਬੈਠੀ ਹੈ, ਬਾਅਦ ਚ ਲੱਭਣਾ ਪਤਾ ਕਿੰਨਾ ਮੁਸ਼ਕਲ ਹੋ ਜਾਣਾ ਤੈਨੂੰ। ਚੱਲ ਬਸ, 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 ਬਸ। ਸਲਿੱਪ ਹੋ ਗਈ। ਚੱਲ, ਇੱਥੇ ਲਾ ਦੇ ਨਾ।
ਅਸੀਂ ਆ ਗਏ ਸੀ ਵਾਪਸ ਸਕੂਲ ਤੋਂ। ਉੱਥੇ ਅਸੀਂ ਛਕ ਲਿਆ ਸੀ ਲੰਗਰ ਤੇ ਹੁਣ ਅਸੀਂ ਸੌਣ ਲੱਗੇ ਹਾਂ। ਤੇ ਹੁਣ ਅਸੀਂ ਮਿਲਦੇ ਹਾਂ ਨੈਕਸਟ ਵਲੌਗ 'ਚ। ਮੈਂ ਸਾਨੂੰ ਪਲੀਜ਼ ਮੇਰੇ channel like, share and subscribe ਕਰਿਓ। Okay, bye bye.